ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਜੋ ਆਪਣੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਦੂਜੀ ਰਿਕੁਐਸਟ ਬੇਨਤੀ ਇਹ ਕਰਦੇ ਹਾਂ, ਕਦੋਂ ਵੀ ਖਰੀਦਦਾਰੀ ਕਰਨੀ, ਆਪਣੀ ਨਰਕ ਪਰਖ ਕਰਕੇ, ਚੋ ਕੇ, ਤਸੱਲੀ ਕਰਕੇ, ਟਿੱਪ ਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਅੱਜ ਦੀ ਵਿਜ਼ਿਟ ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਪਹੁੰਚ ਚੁੱਕੇ ਆ ਬਾਈ ਮਾਸਟਰ ਸਾਹਿਬ ਜੀ ਦੇ ਕੋਲ, ਲੈਨੇ ਵਧੇਰੇ ਜਾਣਕਾਰੀ, ਪੁੱਛਦੇ ਆ ਕਿੰਨਵਾਂ ਸੂਆ, ਕੀ ਦੁੱਧ ਵਾ। ਆਓ ਜੀ ਮਾਸਟਰ ਜੀ, ਕਰੀਏ ਗੱਲਬਾਤ ਤੇ ਪੁੱਛੀਏ ਕਿੰਨੇ ਕੁ ਦਿਨਾਂ ਦਾ ਸੂਆ ਹੈ ਤੇ ਲਈਏ ਵਧੇਰੇ ਜਾਣਕਾਰੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਚਾਹੀਦੀ ਆ। ਗਰਮੀ ਦੇ ਨਾਲ ਨਾਲ ਖੁਸ਼ ਵੀ ਰਹਿੰਦੇ ਜੀ।
ਖੁਸ਼ ਵੀ ਰਹਿਣਾ ਚਾਹੀਦਾ।
ਗਰਮੀ ਜ਼ਿਆਦੀ ਪੈਂਦੀ ਆ।
ਬੜੀ ਜ਼ਿਆਦੀ।
ਮੈਂ ਤਾਂ ਨਾ ਬਰਫ਼ ਦਾ ਠੂਲਾ ਜਿਹਾ ਸਿਰ 'ਚ ਬੰਨ੍ਹ ਲਏ ਪੱਕਾ ਹੀ, ਜਿੰਨੀ ਗਰਮੀ ਪੈਂਦੀ ਆ, ਫੇਰ ਗਰਮੀ ਨਿਕਲੂਗੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਵਧੀਆ।
ਚਲੋ, ਵਧੀਆ ਹੀ ਚਾਹੀਦੇ ਆ। ਤੇ ਮਾਸਟਰ ਜੀ, ਆਪਣਾ ਐਡਰੈਸ ਦੱਸੀਏ ਪਹਿਲੋਂ, ਪਿੰਡ ਨਾਮ ਦੱਸੀਏ।
ਬੂਟਾ ਹੈ ਜੀ।
ਹਾਂਜੀ, ਪਿੰਡ?
ਰਾਜੋਕੇ ਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤਰਨਤਾਰਨ ਜੀ।
ਫੋਨ ਨੰਬਰ?
9944086958।
ਫੇਰ ਬੋਲਿਓ ਜ਼ੋਰ ਦੀ।
9944086958।
ਠੀਕ ਆ। ਤੇ ਸੂਆ ਕਿੰਨਵਾਂ ਏ?
ਇਹ ਦੂਜਾ ਜੀ।
ਦੂਜਾ ਸੂਆ ਜੀ। ਸੂਈ ਨੂੰ ਕਿੰਨੇ ਦਿਨ ਹੋ ਗਏ ਆ?
2 ਦਿਨ ਜੀ।
2-3 ਦਿਨ ਹੋ ਗਏ ਆ। ਤੇ ਬੌਲਾ ਕਿੰਨਾ ਰੈਡੀ ਆ?
8 ਕੁ ਲੀਟਰ ਮਨੋਂ।
ਅੱਛਾ, 8 ਕਿਲੋ। ਤੇ ਮਗਰ ਵੱਛਾ?
ਹਾਂਜੀ।
ਠੀਕ ਆ, ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਭਾਈ ਵੀਰੋ, ਕਰੋ ਚੈੱਕ। ਦੂਜਾ ਸੂਆ ਏ ਵੈੜ, ਕੱਦ ਕਾਠੀ ਚੰਗੀ ਆ, ਠੀਕ ਆ। ਥੋੜੀ ਜਿਹੀ ਪਿੰਡੋਂ ਫਿੱਕੀ ਆ ਤੇ ਬਾਹਲੀ ਜ਼ਿਆਦੀ ਵੀ ਨਹੀਂ ਫਿੱਕੀ, ਠੀਕ ਆ। ਅਡਰ ਕੁਆਲਟੀ ਚੰਗੀ ਆ। HF ਨਸਲ 'ਚ ਕ੍ਰੋਸਪਨ ਥੋੜਾ ਜਿਹਾ ਦਿਖਾਈ ਦਿੰਦਾ ਏ। ਥਾਂ ਥਿੱਤਾ ਬਹੁਤ ਸੋਹਣਾ ਲੱਗਾ, ਪ੍ਰਿੰਟ ਬੜਾ ਸੋਹਣਾ ਏ ਬਾਈ ਬੂਟਾ ਸਿੰਘ ਕਹਿੰਦਾ, ਤੇ ਚਵਾਈ ਚੋਈ ਚੰਗੀ ਲੱਗੀ ਹੈ ਜੀ। ਕ੍ਰੋਸਪਨ ਆ, ਬਾਕੀ ਗਰਮੀ ਗੁਰਮੀ ਤੋਂ ਝਾਲ ਝੱਲਣ ਵਾਲੀ ਆ, ਠੀਕ ਆ ਜੀ। ਤੇ ਮਗਰ ਵਛੜਾ ਬਿਲਕੁਲ ਨਾੜੂ ਨਾਲ ਆ ਬੱਚੇ ਦਾ। ਤੀਜਾ ਦਿਨ, ਦੂਜਾ ਦਿਨ ਹੋ ਗਿਆ ਕਹਿੰਦੇ ਸੂਈ ਨੂੰ। ਤੇ ਕਿੰਨਾ ਕੁ ਮਾਸਟਰ ਜੀ ਦੁੱਧ ਬਾਈ ਬੂਟਾ ਸਿੰਘ ਕਿੰਨਾ ਕੁ ਪਾਉਂਦੀ ਰਹੀ ਆ?
ਇਹ ਪਹਿਲੇ ਸੂਏ ਜਾਂਦਾ 14-15 ਲੀਟਰ ਪਾਉਂਦੀ ਰਹੀ।
14-15 ਕਿਲੋ ਪਹਿਲਾਂ ਨੇ ਦੁੱਧ ਭਰਿਆ, ਠੀਕ ਆ। ਐਰਕੀ ਜੋ ਦੂਜਾ ਸੂਆ ਬਿਲਕੁਲ ਸੂਈ ਆ, ਕੋਈ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ। ਤੇ ਐਰਕੀ ਕਿੰਨਾ ਕੁ ਉਮੀਦ ਕਰਦੇ ਆ? ਗਰਮੀ ਬੜੀ, ਇੰਨਾ ਕੁ ਕੱਢੂਗੇ ਨਾ?
ਇਹਨਾਂ 15-16 ਦਾ ਕੱਢੂ।
ਠੀਕ ਹੈ।
ਤੇ ਮੁੱਲ ਕਿੰਨਾ ਕਰੀਏ? ਬਿਲਕੁਲ ਨਿੱਕਾ ਜਿਹਾ।
ਇਹਦਾ ਜੈ ਲੈਣ ਦੇਣਾ 45,000 ਰੁਪਏ।
ਛੋੜ ਛੱਪਾ ਕਰ ਦਈਏ, ਗਰਮੀ ਆ।
ਉਹ 500 ਘੱਟ ਕਰ ਦਾਂਗੇ।
ਨਹੀਂ, 500 ਉਹਨਾਂ ਦੇ ਕੀ ਬਣਨਾ ਏ?
ਹਜ਼ਾਰ ਡਾ ਦੇ ਬੱਬਾ।
ਹਜ਼ਾਰ ਹੀ ਉਡਾਈਏ, 43 ਦੀ ਦੇ ਦਈਏ।
ਹਜ਼ਾਰ ਡਾ ਦੇ। 43 ਦੇ ਦਿਓ।
ਲਓ ਜੀ, 43,000 ਦੇ ਵਿੱਚ ਤੁਹਾਨੂੰ ਮਿੱਤਰੋ ਗਾਂ ਦੇਤੀ ਆ, ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਠੀਕ ਆ ਜੀ, ਬਾਈ ਬੂਟਾ ਸਿੰਘ ਜੀ ਦੇ ਕੋਲ ਆ ਤੇ ਆਪਣੀ ਖਰੀਦਦਾਰੀ ਜਿਹੜੀ ਤੁਸੀਂ ਆਪ ਕਰ ਲਿਓ।
ਬਾਬਾ ਨੂੰ ਕਹਿੰਦਾ ਮੈਂ ਕਰ ਦੂੰਗਾ।
ਕਨੈਕਟ ਨੰਬਰ ਬਾਈ ਦੇ ਉੱਪਰ ਦਿੱਤੇ ਹੋਣਗੇ। ਦੂਜਾ ਦਿਨ ਹੋ ਗਿਆ ਸੂਈ ਨੂੰ, 8 ਕਿੱਲੋ ਬੌਲਾ ਸਟਾਰਟਿੰਗ ਚਾਲੂ ਆ। ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।